ਜਿਵੇਂ ਪ੍ਰਥਮ ਸ਼ੈਲਪੁੱਤਰੀ, ਚਤੁਰਥ ਬ੍ਰਹਮਚਾਰਨੀ, ਤ੍ਰਿਤੀਯ ਚੰਦਰਘੰਟੇਤੀ, ਨੌ ਰੂਪ ਆਪਾਂ ਦੁਰਗਾ ਮਾਤਾ ਦੇ ਹੈਗੇ ਆ ਜੀ। ਨੌ ਦੇ ਨੌ ਸ਼ਕਤੀ ਰੂਪ ਹੈ। ਸ਼ਕਤੀ ਰੂਪ ਦੇ ਵਿੱਚ ਸਾਰਿਆਂ ਦੇ ਸਿਸਟਮ ਦੇ ਵਿੱਚ ਇਹੀ ਆਏਗਾ ਕਿ ਜੇ ਤੁਸੀਂ ਵਰਤ ਕਰਦੇ ਹੋ ਤਾਂ ਤੁਸੀਂ ਵਰਤ ਕਰੋ ਔਰ ਸ਼ਾਮ ਨੂੰ ਇਹਦੇ 'ਚ ਇੱਕ ਚੋਇਸ ਇਹ ਹੁੰਦੀ ਹੈ ਕਿ ਜੇ ਸ਼ਾਮ ਨੂੰ ਤੁਸੀਂ ਖਾਣਾ ਚਾਹੁੰਦੇ ਹੋ ਤਾਂ ਖਾ ਸਕਦੇ ਹੋ, ਨਹੀਂ ਖਾਣਾ ਚਾਹੁੰਦੇ, 9 ਦਿਨ ਲਗਾਤਾਰ ਹਮੇਸ਼ਾ ਭੁੱਖੇ ਰਹਿ ਕੇ ਵਰਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਉਸ ਤੋਂ ਇਲਾਵਾ ਦੁੱਧ, ਜੂਸ, ਇਦਾਂ ਜਿਹੜੇ ਲਿਕੁਇਡ ਡਾਈਟਸ ਹੈ, ਹਾਂ, ਉਹ ਲੈ ਲਓ, ਫਲ ਲੈ ਲਓ ਜੀ। ਓਗਲੇ ਦਾ ਆਟਾ ਔਰ ਇਹ ਸਭ ਚੱਲਣ ਲੱਗਿਆ ਹੈ, ਉਹ ਸਭ ਖਾਣਾ ਖਾਓ। ਵੈਸੇ ਨਹੀਂ ਖਾਓਗੇ ਤਾਂ ਉਹ ਜ਼ਿਆਦਾ ਬੈਟਰ ਹੈ, ਕਿਉਂਕਿ ਸਾਧੂ ਸੰਤਾਂ ਦੇ ਟਾਈਮ ਤੇ ਜਦੋਂ ਆਪਾਂ ਆਦਿ ਕਾਲ ਤੋਂ ਆਪਣਾ ਧਰਮ ਚੱਲਿਆ ਆ ਰਿਹਾ ਹੈ, ਜਦੋਂ ਉਹ ਯੁੱਗ ਹੁੰਦਾ ਸੀਗਾ, ਉਦੋਂ ਸਿਰਫ ਫਲ ਔਰ ਦੁੱਧ ਦੇ ਉੱਤੇ ਰਿਹਾ ਜਾਂਦਾ ਸੀਗਾ। ਤਾਂ ਅਗਰ ਇਸ ਨੂੰ, ਵੈਸੇ ਮੇਰਾ ਵਿਚਾਰ ਹੈ, ਸਾਰਿਆਂ ਦੇ ਨਾਲ ਨਹੀਂ ਸਹਿਮਤ ਹੋ ਸਕਦੀ ਇਹ ਗੱਲ, ਜੇ ਉਸ ਦੇ ਮੁਤਾਬਿਕ ਚੱਲਣਾ ਹੈ ਤਾਂ ਤੁਸੀਂ ਦੁੱਧ ਔਰ ਫਲਾਂ ਦੇ ਉੱਤੇ ਰਹੋ, ਉਹ ਸਹੀ ਵਿਧੀ ਹੈ ਧਰਮ ਨੂੰ ਨਿਭਾਉਣ ਦੇ। ਤੁਹਾਨੂੰ ਧਿਆਨ ਹੈ, ਪਿੱਛੇ ਰਾਜੇਸ਼ਵਰੀ ਮਾਤਾ ਦਾ ਮੰਦਿਰ ਹੈ, ਉਹ ਤਾਂ ਮਹਾਰਾਜਾ ਦੀ ਕੁਲਦੇਵੀ ਹੈ, ਪਟਿਆਲਾ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਇਹਨਾਂ ਦੇ ਵੰਸ਼ਕਾਂ ਦੀ। ਤੇ ਰਾਜਾ ਕਰਮ ਸਿੰਘ ਨੇ ਇਹਦੀ ਸਥਾਪਨਾ ਕਰਾਈ ਸੀ, 1790 ਵਗੈਰਾ ਦਾ ਦੌਰ ਸੀਗਾ। ਤੇ ਹੁਣ ਉਸ ਤੋਂ ਬਾਅਦ ਕੁਝ ਸਮਾਂ 100 ਸਾਲ ਨਿਕਲਣ ਤੋਂ, ਇੱਕ ਸੈਂਚੁਰੀ ਤੋਂ ਬਾਅਦ ਕੈਪਟਨ ਮਹਾਰਾਜਾ ਭੁਪਿੰਦਰ ਸਿੰਘ, ਮਹਾਰਾਜਾ ਸਾਹਿਬ ਦੇ ਦਾਦਾ ਮਹਾਰਾਜਾ ਅਮਰਿੰਦਰ ਸਿੰਘ, ਭੁਪਿੰਦਰ ਸਿੰਘ, ਉਹਨਾਂ ਨੇ ਕਾਲੀ ਮਾਤਾ ਮੰਦਿਰ ਦੀ ਸਥਾਪਨਾ ਕਰਵਾਈ ਸੀਗੀ ਸਰ। ਇਹਦੇ ਵਿੱਚ ਸਭ ਤੋਂ ਸਪੈਸ਼ਲ ਜਾਂ ਅਲੱਗ ਚੀਜ਼ ਜੋ ਸ਼ਾਇਦ ਪਹਿਲਾਂ ਇੱਧਰਲੇ ਪਾਸੇ ਨਹੀਂ ਸੀ ਜਾਂ ਪੰਜਾਬ ਦੇ ਮੰਦਿਰ ਵਿੱਚ ਕਿਤੇ ਵੀ ਨਹੀਂ ਸੀ, ਉਹ ਸਭ ਤੋਂ ਸਪੈਸ਼ਲ ਇਹ ਚੀਜ਼ ਸੀ ਕਿ ਤਾਂਤਰਿਕ ਵਿਧੀ ਵਿਧਾਨ ਦੇ ਨਾਲ ਇਸ ਮੰਦਿਰ ਦੀ ਸਥਾਪਨਾ ਕਰਾਈ ਗਈ। ਇੱਕ ਗਾਈਡ, ਇੱਕ ਜਿਵੇਂ ਮਹਾਰਾਜਾ ਦੀ ਦੋਸਤੀ ਮਹਾਰਾਜਾਵਾਂ ਨਾਲ ਹੁੰਦੀ ਹੈ, ਉਵੇਂ ਉਹਨਾਂ ਦੇ ਇੱਕ ਫਰੈਂਡ ਸਰਕਲ ਵਿੱਚ ਇੱਕ ਮਹਾਰਾਜਾ ਸੀਗੇ ਪਰਮੇਸ਼ਵਰ ਸਿੰਘ, ਦਰਭੰਗਾ ਮਹਾਰਾਜਾ ਕਹਿਲਾਉਂਦੇ ਸੀਗੇ, ਬਿਹਾਰ ਦੇ ਵਿੱਚ ਇਹ ਰਿਆਸਤ ਪੈਂਦੀ ਹੈ। ਉਹਨਾਂ ਨੇ ਇਹਨਾਂ ਨੂੰ ਇੱਕ ਗਾਈਡਲਾਈਨ ਦਿੱਤੀ ਸੀਗੀ ਕਿ ਤੁਸੀਂ ਤਾਂਤਰਿਕ ਵਿਧੀ ਨਾਲ ਕਾਲੀ ਮਾਤਾ ਮੰਦਿਰ ਦੀ ਸਥਾਪਨਾ ਆਪਣੀ ਰਿਆਸਤ ਵਿੱਚ ਕਰਾਓ। ਇੱਕ ਤਾਂ ਲੋਕਾਂ ਦੀ ਸ਼ਰਧਾ ਹੋਏਗੀ ਮੰਦਿਰ ਦੇ ਵੱਲ, ਜੋ ਲੋਕ ਕਲਕੱਤਾ ਨਹੀਂ ਆ ਸਕਦੇ, ਜੋ ਲੋਕ ਕਾਮਾਖਿਆ ਦੇਵੀ ਨਹੀਂ ਜਾ ਸਕਦੇ, ਉਹ ਲੋਕ ਤੁਹਾਡੇ ਉੱਥੇ ਮੱਥਾ ਟੇਕਣਗੇ ਕਾਲੀ ਮਾਤਾ ਮੰਦਿਰ ਦੇ ਵਿੱਚ। ਤੇ ਤੰਤਰ ਵਿੱਦਿਆ ਨਾਲ ਜੇ ਤੁਸੀਂ ਸਥਾਪਨਾ ਕਰਾ ਲਈ ਤਾਂ ਉਹਦੇ ਵਿੱਚ ਇੱਕ ਯਸ਼, ਇੱਕ ਵਰਦਾਨ ਹੈ ਕਿ ਜਦੋਂ ਤੱਕ ਧਰਤੀ ਰਹੇਗੀ, ਉਦੋਂ ਤੱਕ ਤੁਹਾਡਾ ਪਰਿਵਾਰਿਕ ਪਰੰਪਰਾ, ਤੁਹਾਡਾ ਰਾਜਪਾਠ, ਇਹ ਸਭ ਚੱਲਦਾ ਰਹੇਗਾ। ਤੇ ਉਹ ਉਸ ਨੂੰ ਭੁਪਿੰਦਰ ਸਿੰਘ ਨੇ ਮੰਨ ਲਿਆ। ਤੇ ਤੁਸੀਂ ਦੇਖ ਰਹੇ ਹੋ ਕਿ ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਉਦੋਂ ਤੋਂ ਇਹਨਾਂ ਦਾ ਰੁਤਬਾ, ਇਹਨਾਂ ਦੀ ਉਹ ਬਣੀ ਹੋਈ ਆ ਅੱਜ ਵੀ। ਅੱਜ ਵੀ captain Amarinder Singh as a CM, ਇੱਕ ਰਾਜਾ ਦੇ ਰੂਪ ਵਿੱਚ ਜਾਂ ਇੱਕ ਸਮਾਜ ਦੇ ਮਾਲਕ ਦੇ ਰੂਪ ਵਿੱਚ, ਰਾਜਾ ਦੇ ਰੂਪ ਵਿੱਚ ਜਾਂ ਐਜ਼ ਅ ਸੀਐਮ ਰਾਜ ਹੀ ਕਰਦੇ ਨੇ। ਸੋ ਇਹਨਾਂ ਨੂੰ ਇਹ ਚੀਜ਼ ਬਹੁਤ ਵਧੀਆ ਤਰੀਕੇ ਨਾਲ ਸੂਟ ਬੈਠ ਗਈ, ਬਹੁਤ ਅੱਛੀ ਤਰੀਕੇ ਨਾਲ ਇਹਨਾਂ ਨੇ ਇਸ ਚੀਜ਼ ਨੂੰ ਫੋਲੋ ਕਰ ਲਿਆ, ਵਿਧੀ ਵਿਧਾਨ ਨਾਲ ਸਥਾਪਨਾ ਕਰ ਲਈ, ਜਿਸ ਦਾ ਫਲ ਉਹ ਅੱਜ ਤੱਕ, ਜਿਹਨੂੰ ਕਹਿੰਦੇ ਆ ਕਿ ਇੰਜੋਏ ਕਰ ਰਿਹਾ।
You know his background?
Well, whatever little I know, what's the point of this statement?
Statement is, he is a guy who attends all Khalistan meetings in London.
Okay.
He's on their stages.
Where is the proof, sir?
You want a proof? We'll give you a photograph just now. Just now we'll give you.
Alleged Khalistani.
Not Khalistani. On Khalistan stage where Khalistan naras, Khalistan posters.